ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। 24 ਤਰੀਕ 11ਵਾਂ ਮਹੀਨਾ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਤਿਆਰ ਦੁੱਧ ਵਾਲੀਆਂ ਵਹਿੜਾਂ ਲੈ ਕੇ ਆਏ ਆ ਤੁਹਾਡੇ ਵਾਸਤੇ। 4 ਦਿਨਾਂ ਤੋਂ ਲੈ ਕੇ 5-6 ਦਿਨਾਂ ਤੱਕ ਦੇ ਸੂਏ ਵੇ ਬੱਚੇ ਨੇ ਇਹਨਾਂ ਦੇ ਮਗਰ। ਕਿਸੇ ਨੂੰ ਚੌਥਾ ਦਿਨ ਆ, ਪੰਜਵਾਂ, ਛੇਵਾਂ ਆਏ ਨੇ। ਤਿੰਨ ਵਹਿੜਾਂ ਲੈ ਕੇ ਆਏ, ਤਿੰਨੇ ਵਹਿੜਾਂ ਨੇ ਜਿਹੜੀਆਂ ਉਹ ਮੰਨ ਲਾ 22-23 ਤੋਂ ਲੈ ਕੇ 26-27 ਕਿਲੋ ਤੱਕ ਦੀ ਮਿਲਕ ਕਪੈਸਿਟੀ ਵਾਲੀਆਂ ਵਹਿੜਾਂ ਨੇ। ਦੂਜਾ ਸੂਜਾ ਸੂਆ ਵਹਿੜਾਂ ਨੇ, ਨਵਾਂ ਹਾਣ ਆ, ਮਗਰ ਬੱਚੇ ਦੋ ਦੇ ਵੱਛੀਆਂ ਨੇ, ਇੱਕ ਦੇ ਮੇਲ ਕਾਫ ਆ। ਦੇਖ ਸਕਦੇ ਹੋ ਤੁਸੀਂ ਬੱਚੇ ਮਗਰ ਖੜੇ ਨੇ ਇਹਨਾਂ ਦੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਦੋ ਵੱਛੀਆਂ ਨੇ ਤੇ ਆਹ ਵੱਛਾ ਗਾ। ਨੰਬਰ ਬਾਈ ਜੀ ਨੇ ਤੁਹਾਨੂੰ ਤੋਰ ਕੇ ਦਿਖਾਵਾਂਗੇ, ਸਾਰੀ ਡਿਟੇਲ ਵਹਿੜਾਂ ਦੀ ਦੇਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹਨਾਂ ਵਹਿੜਾਂ ਨੂੰ ਖਰੀਦਣ ਲਈ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ: 94782 63916, 98784 48264। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਤੋਰ ਕੇ ਦਿਖਾਵਾਂਗੇ ਕੱਲਾ ਕੱਲਾ ਨਗ ਤੇ ਥਣ ਹਵਾਨੇ ਦੀਆਂ ਬਹੁਤ ਸਾਫ਼ ਨੇ ਵਹਿੜਾਂ ਤਿੰਨੇ ਹੀ, ਦੇਖ ਸਕਦੇ ਹੋ ਤੁਸੀਂ। ਇੱਕ ਨੰਬਰ ਵਾਲੀ ਵਹਿੜ ਤੋਰ ਕੇ ਦਿਖਾ ਪੁੱਤ। ਤਿੰਨਾਂ ਵਹਿੜਾਂ ਥੱਲੇ 20 ਤੋਂ 22 ਕਿਲੋ ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾਗਾ। ਪਿਓਰ ਐਚ ਬਰੀਡ ਦੇ ਵਿੱਚ ਵੱਛੀਆਂ ਨੇ, ਤੁਸੀਂ ਦੇਖ ਸਕਦੇ ਹੋ, ਕੰਪੈਕਟ ਅਡਰ ਨੇ ਪੂਰੇ। ਸੋ ਇੱਕ ਨੰਬਰ ਵਾਲੀ ਵਹਿੜ ਤੋਰ ਕੇ ਦਿਖਾਉਣੇ ਆ। 20 ਤੋਂ 22 ਕਿਲੋ ਬੋਲਾ ਹਾਜ਼ਰ ਆ, ਮਗਰ ਮੇਲ ਕਾਫ ਹੈ ਇਹਦੇ, ਇਹਦੇ ਮਗਰ ਵੱਛਾ ਤੇ ਬਾਕੀ ਦੋਨਾਂ ਦੇ ਮਗਰ ਵੱਛੀਆਂ ਨੇ। ਇੱਕ ਨੰਬਰ ਵਾਲੀ ਦੇ ਮਗਰ ਵੱਛਾ ਤੁਸੀਂ ਦੇਖ ਸਕਦੇ ਹੋ। ਰੀੜ੍ਹ ਦੀ ਹੱਡੀ ਸਟ੍ਰੇਟ ਆ, ਨਵੇਂ ਹਾਣ ਦੇ ਵਿੱਚ ਵਹਿੜ ਆ। ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਹਵਾਨਾ ਬਹੁਤ ਸਾਫ਼ ਆ। ਤੋਰ ਦੇ ਪੁੱਤ। ਆ ਦੇਖ ਸਕਦੇ ਹੋ ਤੁਸੀਂ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਸੂਈ ਸਵਾਈ ਤਿਆਰ ਦੁੱਧ ਵਾਲੀ ਵੱਛੀ ਲੈਣੀ ਆ 20 ਤੋਂ 25 ਕਿਲੋ ਵਾਲੀ, ਤਾਂ 20 ਤੋਂ 22 ਕਿਲੋ ਬੋਲਾ ਮੋੜ ਲਿਆ ਪੁੱਤ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾਗਾ। 26-27 ਕਿਲੋ ਦੁੱਧ ਖੁੱਲ੍ਹਾ ਪਾਊ ਵੱਛੀ, ਕੱਦ ਕਾਠ ਵਾਲੀ ਆ, ਜਾਤ ਬਰੀਡ ਵਾਲੀ ਆ। ਦੇਖ ਸਕਦੇ ਹੋ ਤੁਸੀਂ, ਕੰਪੈਕਟ ਅਡਰ ਆ ਪੂਰਾ, 16 ਹੱਥਾਂ ਦੀ ਚੁਆਈ ਵਾਲਾ ਥਣ ਲੱਗਿਆ ਹੋਇਆਗਾ। ਕੱਲਾ ਕੱਲਾ ਨਿਖੜਵਾਂ ਮੁੱਠੀ ਵਾਲਾ ਥਣ ਆ। ਲੈ ਚਲੋ। ਸੋ ਆਹ ਮੇਲ ਕਾਫ ਆ ਗਿਆ, ਇਹਦੇ ਮਗਰ ਮੇਲ ਕਾਫ ਆ। ਸੋ ਇੱਕ ਨੰਬਰ ਵਾਲੀ ਵਹਿੜ ਤੁਹਾਨੂੰ ਆਪਾਂ ਤੋਰ ਕੇ ਦਿਖਾ, ਸੋ ਇੱਕ ਨੰਬਰ ਵਾਲੀ ਵਹਿੜ ਆਪਾਂ ਤੁਹਾਨੂੰ ਤੋਰ ਕੇ ਦਿਖਾਤੀ। ਇਹਦੀ WhatsApp ਤੇ ਵੀ ਤੁਸੀਂ ਵੀਡੀਓ ਮੰਗਾ ਸਕਦੇ ਹੋ ਅਲੱਗ ਤੋਂ। ਅੱਗੇ 2 ਨੰਬਰ ਵਾਲੀ ਤੋਰ ਕੇ ਦਿਖਾਓ ਤਾਂ ਫੇਸ ਕੁਆਲਿਟੀ ਚੈੱਕ ਕਰਾ ਦਿਆ ਕਰ। ਥਣ ਨੇੜ ਤੋਂ ਚੈੱਕ ਕਰਾ ਦਿੰਦੇ, ਦੂਸਰੀ ਸਾਈਡ ਤੋਂ ਵੀ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਬੇਂਜ ਹਵਾਨੇ ਤੇ ਦੇਖ ਸਕਦੇ ਹੋ। ਅੱਗੇ 2 ਨੰਬਰ ਵਾਲੀ ਦਾ ਵੀ ਕੱਲਾ ਕੱਲਾ ਨਿਖੜਵਾਂ ਥਣ ਆ, ਦੇਖ ਸਕਦੇ ਹੋ ਤੁਸੀਂ।
ਪ੍ਰਿੰਟ ਬਹੁਤ ਚੰਗੇ ਨੇ ਬੱਚੀਆਂ ਦੇ, ਚਿੱਟੀਆਂ ਬੱਚੀਆਂ ਨੇ ਸਾਰੀਆਂ। ਤੋਰ ਦੇ ਪੁੱਤ। ਆ ਫੇਸ ਕੁਆਲਿਟੀ ਦੇਖ ਸਕਦੇ ਹੋ। 2 ਨੰਬਰ ਵਾਲੀ ਬੱਚੀ, ਇਹਦੇ ਮਗਰ ਬੱਚੀ ਆ, ਇਹਦੇ ਮਗਰ ਆ ਬੱਚੀ ਆ ਗਈ, 2 ਨੰਬਰ ਵਾਲੀ ਦੇ ਮਗਰ ਬੱਚੀ ਆ। ਤੋਰ ਦੇ ਪੁੱਤ ਬਾਹਰ, ਹੌਲੀ ਤੋਰੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਤਿੰਨੇ ਬੈੜਾਂ ਦਾ ਸੇਮ ਪ੍ਰਿੰਟ ਆ, ਪੂਰੀ ਸਾਈਨਿੰਗ ਦੇ ਵਿੱਚ ਨੇ, ਕੱਦ ਕਾਠ ਵਾਲੀਆਂ ਨੇ, ਬੇਲ ਵਾਲੀਆਂ ਨੇ। ਆ ਦੇਖ ਸਕਦੇ ਹੋ ਤੁਸੀਂ, ਪਿਓਰ ਫਰੀਜ਼ਨਾਂ ਵਾਂਗੂ ਇਹਨਾਂ ਨੇ ਲੇਵੇ ਤਿਆਰ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ 20 ਤੋਂ 22 ਕਿਲੋ ਬੋਲਾ ਇਹਦੇ ਥੱਲੇ ਮਿਣ ਕੇ ਲਿਆ ਸਕਦੇ ਹੋ। ਇਹ ਦੂਜੇ ਨੰਬਰ ਤੇ ਆ ਗਈ ਬੈੜ। ਸੋ ਦੇਖ ਸਕਦੇ ਹੋ ਤੁਸੀਂ, ਕੱਦ ਕਾਠੀ ਵਾਲੀਆਂ ਨੇ, ਬੇਲ ਵਾਲੀਆਂ ਬੈੜਾਂ ਨੇ, ਬਰੀਡ 'ਚ ਤਿੰਨੇ ਹੀ ਫੁੱਲ ਨੇ। ਥਣ ਬਹੁਤ ਸੋਹਣਾ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ, ਆਰਡਰ ਕੁਆਲਿਟੀ ਪੂਰੀ ਕੰਪੈਕਟ ਆਰਡਰ ਨੇ। ਮਗਰ ਇਹਦੇ ਬੱਚੀ ਆ, 2 ਨੰਬਰ ਵਾਲੀ ਦੇ ਮਗਰ ਬੱਚੀ ਆ। ਆ ਬੱਚੀ ਆ, ਤੁਸੀਂ ਦੇਖ ਸਕਦੇ ਹੋ 2 ਨੰਬਰ ਵਾਲੀ ਬੈੜ। ਇਹਦੀ ਵੀ WhatsApp ਤੇ ਤੁਸੀਂ ਵੀਡੀਓ ਅਲੱਗ ਤੋਂ ਮੰਗਾ ਸਕਦੇ ਹੋ। ਥਣ ਹਵਾਨੇ ਦੀਆਂ ਤਿੰਨੇ ਹੀ ਬੈੜਾਂ ਸਾਫ਼ ਨੇ। ਕੋਈ ਮੇਰਾ ਵੀਰ ਜੋੜਾ ਲੈਣਾ ਚਾਹੁੰਦਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਅੱਗੇ 3 ਨੰਬਰ ਤੇ ਬੱਚੀ ਆ ਗਈ, ਇਹਦੇ ਮਗਰ ਵੀ ਬੱਚੀ ਆ। ਥਣ ਹਵਾਨਾ ਨੇੜ ਤੋਂ ਚੈੱਕ ਕਰਾਣੇ, ਇਹਦਾ ਵੀ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ। ਤੋਰ ਦੇ ਪੁੱਤੇ ਬੱਚੀ। ਤਿੰਨੇ ਬੱਚੀਆਂ ਜਿਹੜੀਆਂ ਵਜਨ ਵਾਲੀਆਂ ਨੇ, ਜਿੰਦ ਜਾਨ ਵਾਲੀਆਂ, ਬਰੀਡ ਵਾਲੀਆਂ ਨੇ ਤੇ ਮਗਰ ਵੀ ਬੱਚੀਆਂ ਨੇ। ਤੇ 20 ਤੋਂ 22 ਕਿਲੋ ਬੋਲਾ ਕੋਈ ਮਰਜ਼ੀ ਮੇਰਾ ਵੀਰ ਮਿਣ ਕੇ ਲਿਆ ਸਕਦਾ। 26 27 ਕਿਲੋ ਦੀਆਂ ਮਾਲਕਣਾਂ ਨੇ ਇਹ, ਦੇਖ ਸਕਦੇ ਹੋ ਤੁਸੀਂ। ਤੋਰ ਦੇ ਪੁੱਤ। 3 ਨੰਬਰ ਵਾਲੀ ਵਹਿੜ ਤੋਰਦੇ ਆ, ਇਹਦੇ ਮਗਰ ਵੀ ਬੱਚੀ ਆ। ਆ ਬੱਚੀ ਇਹਦੇ ਮਗਰ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੇ ਬਰੀਡ ਦੀ ਬੱਚੀ ਆ। ਘੁਮਾ ਲਾ ਪੁੱਤ, ਘੁਮਾ ਲਾ। ਕੱਦ ਕਾਠ ਵਾਲੀ ਆ, ਜਾਨ ਵਾਲੀ, ਇਹਦੇ ਥੱਲੇ ਵੀ 20 ਤੋਂ 22 ਕਿਲੋ ਬੋਲਾ ਤਿਆਰ ਆ। ਲੈ ਚੱਲ ਪੁੱਤ। ਦੇਖ ਸਕਦੇ ਹੋ ਤੁਸੀਂ, ਬਰੀਡ ਦੇ ਵਿੱਚ ਬੱਚੀਆਂ ਨੇ, ਇਹਦੇ ਮਗਰ ਵੀ ਬੱਚੀ ਆ।
ਗੁੜ ਗਾੜ ਖਾਂਦੀ ਆ, ਭਲੂਣ ਕਰ ਦਿੰਦੀ।
ਚੱਲ ਪੁੱਤ, ਲੈ ਚੱਲ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ ਜੀ। ਇਹਨਾਂ ਦੀ WhatsApp ਤੇ ਤੁਸੀਂ ਵੀਡੀਓ ਮੰਗਾ ਕੇ ਇਹਨਾਂ ਬੱਸੀਆਂ ਨੂੰ ਖਰੀਦ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਕਈ ਨਗ ਹੋਰ ਵੀ ਸੇਲ ਵਾਸਤੇ ਅਵੇਲੇਬਲ ਆ, ਉਹਨਾਂ ਦੀ ਜਲਦ ਵੀਡੀਓ ਲੈ ਕੇ ਆਵਾਂਗੇ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ।